ਚੰਡੀਗੜ੍ਹ ਦੇ ਵਿੱਚ ਹਰਿਆਣਾ ਦਾ ਵਿਧਾਨ ਸਭਾ ਬਣਨ ਜਾ ਰਹੀ ਹੈ, ਉੱਥੇ ਹੀ ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ ਵੱਲੋਂ ਇਹਦਾ ਵਿਰੋਧ ਕੀਤਾ ਗਿਆ। ਉਹਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਹੈ ਤੇ ਪੰਜਾਬ ਤੋਂ ਚੰਡੀਗੜ੍ਹ ਦਾ ਹੱਕ ਖੋਹਿਆ ਜਾ ਰਿਹਾ ਜੀ।
ਚੰਡੀਗੜ੍ਹ ਦੀ ਧਰਤੀ ਹਰਿਆਣਾ ਨੂੰ ਤਬਦੀਲ ਕਰਨ ਦੀ ਗੱਲ ਕੀਤੀ ਹੈ, ਜਿਹੜੀ ਗੱਲ ਆਪਾਂ ਕਰਦੇ ਹਾਂ ਰੋਜ਼ ਕਿ ਜੇ ਤੁਸੀਂ ਰਾਜਧਾਨੀ ਉੱਥੇ ਪੰਚਕੂਲੇ ਦੇ ਨਾਲ ਬਣਾ ਲਓਗੇ ਤਾਂ ਫਰਕ ਕਿੰਨਾ ਕੁ ਹੈ ਕਿ ਹਰਿਆਣਾ ਨਵਾਂ ਬਣਨਾ, ਉਹ ਆਪਣੀ ਨਵੀਂ ਥਾਂ ਦੇ ਉੱਤੇ ਰਾਜਧਾਨੀ ਬਣਾ ਲੈਣ ਤੇ ਜੇ ਜ਼ਮੀਨ ਉਹਨਾਂ ਨੂੰ ਤਬਾਦਲਾ ਕਰਕੇ ਦਿੱਤੀ ਜਾਂਦੀ ਹੈ, ਇਹਦਾ ਮਤਲਬ ਇਹ ਪੰਜਾਬ ਨੂੰ ਇਹਦੇ ਚੋਂ ਬਾਹਰ ਕੀਤਾ ਜਾ ਰਿਹਾ ਹੈਗਾ।
ਨਾਲ ਹੀ ਗੱਲ ਕਰਦੇ ਹਾਂ ਜੀ Sunil Jakhar ਦੀ। ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਬੀਜੇਪੀ ਦੇ ਪ੍ਰਧਾਨ ਨੇ ਜੀ ਤੇ ਉਹਨਾਂ ਵੱਲੋਂ ਹੁਣ ਅਸਤੀਫਾ ਦਿੱਤਾ ਗਿਆ ਢਿੱਲੋਂ ਸਾਹਿਬ।
ਉਹ ਕਹਿੰਦੇ ਆ ਜੀ ਵੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰ ਲਈ ਸੀ, ਗੱਲ ਕਰਕੇ ਅਸਤੀਫਾ ਦਿੱਤਾ। ਮੈਂ ਮਹਿਸੂਸ ਕਰਦਾ ਪਿਆ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਈ ਹੈ ਉਹ ਮੇਰੀ ਪ੍ਰਧਾਨਗੀ 'ਚ ਹੋਈ ਹੈ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਹਾਂ, ਇਸ ਕਰਕੇ ਮੈਂ ਅਸਤੀਫਾ ਦੇ ਦਿੱਤਾ। ਇਹ ਹੈ ਕਿ ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਕਹਿਤਾ ਕਿ ਤੁਸੀਂ ਪੰਜਾਬ ਪ੍ਰਤੀ ਨਜ਼ਰ ਉਚੇਚੀ ਲਿਆਓ ਤਾਂ ਕਿ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਣ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੈਰ ਤੇ ਸੱਟ ਵੱਜ ਗਈ ਸੀ ਢਿੱਲੋਂ ਸਾਹਿਬ, ਤੇ ਜਿਹਦੇ ਚੱਲਦਿਆਂ ਉਹਨਾਂ ਦੀ ਅੱਜ ਪੀਜੀਆਈ ਦੇ ਵਿੱਚ ਸਰਜਰੀ ਹੋਈ ਹੈ।
ਸੁਖਬੀਰ ਸਿੰਘ ਤਾਂ ਕਾਹਲੀ 'ਚ ਗਏ ਸੀ ਕਿ ਮੈਨੂੰ ਤਨਖਾਹ ਵਾਲਾ ਕੰਮ ਛੇਤੀ ਨਿਪਟਾਓ ਤੇ ਮੈਂ ਰਾਜਨੀਤਿਕ ਤੇ ਹੋਰਾਂ ਆਪਣੇ ਕੰਮ ਧੰਦਿਆਂ ਦੇ ਵਿੱਚ ਲੱਗ ਸਕਾਂ। ਜੋ ਭਾਵ ਹੈ ਕੁਛ ਔਰੈ ਕੀ ਔਰੀ ਪਈ, ਚਿੱਤ ਬਿੱਤ ਰਹਿਓ ਠਗੌਰ, ਨਾਨਕ ਪਾਸੀ ਗਲ ਪੜੀ। ਉਹ ਪ੍ਰਮਾਤਮਾ ਨੂੰ ਕੁਝ ਹੋਰ ਪਸੰਦ ਸੀ। ਇਹਦੇ ਉੱਤੇ ਸੋਸ਼ਲ ਮੀਡੀਆ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਥੇ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਧੂਮਧਾਮ ਨਾਲ ਹਰੇਕ ਥਾਂ ਤੇ ਮਨਾਇਆ ਜਾ ਰਿਹਾ, ਨਗਰ ਕੀਰਤਨ ਕੱਢੇ ਜਾ ਰਹੇ ਨੇ ਤੇ ਅੱਜ ਅੰਮ੍ਰਿਤਸਰ ਤੋਂ ਇੱਕ ਜਥਾ ਪਾਕਿਸਤਾਨ ਦੇ ਲਈ ਵੀ ਰਵਾਨਾ ਹੋਇਆ ਜੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆਮ ਤੌਰ ਤੇ ਤਰੀਕਾਂ ਕੁਝ ਔਰ ਆਉਂਦੀਆਂ ਨੇ, ਪਰ ਇਹਨਾਂ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਦੀਵਾਲੀ ਤੋਂ ਬਾਅਦ ਜਿਹੜੀ ਅੱਗੇ ਪੂਰਨਮਾਸ਼ੀ ਆਉਂਦੀ ਹੈ ਉਸ ਦਿਨ ਤੇ ਉੱਤੇ ਮਨਾਇਆ ਜਾਂਦਾ ਹੈ ਹਮੇਸ਼ਾ ਹੀ।
ਇਸ ਵਾਰ ਵੀ ਮਨਾਇਆ ਜਾ ਰਿਹਾ ਹੈ। ਅੱਜ ਸਮੁੱਚੇ ਪੰਜਾਬ ਦੇ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਨੇ। ਇਸ ਵੇਲੇ ਤੱਕ ਵੀ ਆਪਣੇ ਕੋਲ ਰਿਪੋਰਟਾਂ ਨੇ ਕਿ ਵੱਖ-ਵੱਖ ਸ਼ਹਿਰਾਂ ਕਸਬਿਆਂ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਇਸ ਵੇਲੇ ਸਜਾਏ ਜਾ ਰਹੇ ਨੇ। ਪਹਿਲਾਂ ਤੋਂ ਹੀ ਉਹ ਰਾਹ ਜਿੱਥੋਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਸਾਹਿਬ ਨੇ ਲੰਘਣਾ ਹੈ, ਅਗਵਾਈ ਪੰਜ ਪਿਆਰੇ ਕਰ ਰਹੇ ਹੈ। ਕਈ ਥਾਵਾਂ ਦੇ ਉੱਤੇ ਲੰਗਰ ਲਾਏ ਗਏ ਹੈ, ਚਾਹ ਦੇ ਲੰਗਰ ਨੇ, ਔਰ ਸੰਗਤਾਂ ਉੱਥੇ ਖੜ੍ਹ ਕੇ ਗੁਰੂ ਸਾਹਿਬ ਦੇ ਨਗਰ ਕੀਰਤਨਾਂ ਦੇ ਸੰਬੰਧ ਵਿੱਚ ਕੁਝ ਮਹਾਂਪੁਰਖਾਂ ਨੂੰ ਮੈਂ ਸੁਣਿਆ, ਉਹ ਕਹਿੰਦੇ ਕਿ ਇਹ ਅਸਲ ਦੇ ਵਿੱਚ ਉਹਨਾਂ ਲੋਕਾਂ ਲਈ ਸੀ ਜਿਹੜੇ ਲੋਕ ਅਪਾਹਜ ਨੇ, ਵੱਡੀ ਉਮਰ ਦੇ ਨੇ, ਉਹ ਗੁਰੂ ਘਰਾਂ ਦੇ ਵਿੱਚ ਆ ਨਹੀਂ ਸਕਦੇ, ਤਾਂ ਉਹ ਗੁਰੂ ਮਹਾਰਾਜ ਦੇ ਦਰਸ਼ਨ ਆਪਣੇ ਆਪਣੇ ਖੇਤਰਾਂ 'ਚ ਹੀ ਕਰ ਲੈਣ। ਇਸ ਕਰਕੇ ਇਹ ਨਗਰ ਕੀਰਤਨ ਸਜਾਏ ਜਾਂਦੇ ਨੇ। ਇੰਨਾ ਕੁ ਮੈਂ ਪੜ੍ਹਿਆ। ਸੋ ਅੱਜ ਸਾਰੀਆਂ ਥਾਵਾਂ ਦੇ ਉੱਤੇ ਵੱਡੇ ਪੱਧਰ ਤੇ ਨਗਰ ਕੀਰਤਨ ਸਜਾਏ ਜਾ ਰਹੇ ਨੇ ਤੇ ਜਿਹੜਾ ਗੁਰਪੁਰਬ ਮਨਾਉਣ ਵਾਸਤੇ ਸ਼੍ਰੋਮਣੀ ਕਮੇਟੀ ਦਾ ਜਥਾ ਹੈ ਉਹ ਨਨਕਾਣਾ ਸਾਹਿਬ ਪਹੁੰਚ ਚੁੱਕਿਆ ਹੈ। ਉੱਥੋਂ ਦੀ ਸੰਗਤ ਨੇ, ਉੱਥੋਂ ਦੇ ਪ੍ਰਬੰਧਕਾਂ ਨੇ, ਉਹਨਾਂ ਨੇ ਆਪਣੇ ਮਹਿਮਾਨਾਂ ਦਾ ਇੱਕ ਵੱਡੇ ਪੱਧਰ ਦੇ ਉੱਤੇ ਜਾ ਕੇ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ ਸਵਾਗਤ ਕੀਤਾ ਹੈ। ਤੇ ਹਰ ਸਾਲ ਇਹ ਜਥੇ ਜਾਂਦੇ ਨੇ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿਹੜੀਆਂ ਇੱਥੇ ਹੱਦ ਸਰਹੱਦਾਂ ਦੇ ਉੱਤੇ ਠਾਠੂ ਹੁੰਦੀ ਹੈ, ਇਹ ਸਾਰੀ ਖਤਮ ਹੋ ਜੇ ਤੇ ਜੇ ਕੋਈ ਪਾਕਿਸਤਾਨ ਦਾ ਭਰਾ ਆ ਕੇ ਅੰਮ੍ਰਿਤਸਰ, ਜਲੰਧਰ, ਲੁਧਿਆਣੇ ਖਰੀਦਦਾਰੀ ਕਰਨਾ ਚਾਹੁੰਦਾ ਕਰੇ ਤੇ ਸ਼ਾਮ ਨੂੰ ਵਾਪਸ ਆ ਜੇ, ਐਵੇਂ ਜਿਵੇਂ ਸਾਡੇ ਵਾਲੇ ਪਾਸਿਓਂ। ਜਿਨ੍ਹਾਂ ਨੇ ਲਾਹੌਰ ਜਾਣਾ, ਕਿਤੇ ਹੋਰ ਜਾਣਾ, ਉਹ ਵੀ ਜਾਣ ਆਰਾਮ ਨਾਲ ਤੇ ਸ਼ਾਮ ਨੂੰ ਪਰਤ ਆਉਣ। ਸੋ ਇੱਦਾਂ ਦੇ ਮਾਹੌਲ ਰਾਜਨੀਤਿਕ ਲੋਕਾਂ ਨੂੰ ਸਿਰਜਣੇ ਚਾਹੀਦੇ ਹੈ ਔਰ ਦੋਨਾਂ ਪਾਸਿਆਂ ਦੀ ਆਵਾਮ ਇਸ ਗੱਲ ਦਾ ਬਿਲਕੁਲ ਪ੍ਰਸ਼ੰਸਾ ਵੀ ਕਰਦੇ ਆ, ਇਸ ਗੱਲ ਦੀ ਮਤਲਬ ਹਾਮੀ ਵੀ ਭਰਦੇ ਆ ਕਿ ਹਾਂ ਇਹ ਸਾਡੇ ਬਾਰਡਰ ਖੁੱਲ੍ਹਣੇ ਚਾਹੀਦੇ ਆ ਔਰ ਆਉਣ ਜਾਣ। ਆ ਜਿਵੇਂ ਹੁਣ ਧੁਆਂਖੀ ਧੁੰਦ ਹੈ, ਲਾਓ ਇਹਦਾ ਬਾਰਡਰ ਕਿ ਇੱਧਰ ਵਾਲਾ ਉੱਧਰ ਨੂੰ ਹਵਾ ਨਾ ਜਾਵੇ, ਉੱਧਰੋਂ ਇੱਧਰ ਨੂੰ ਨਾ ਆਵੇ। ਤੇ ਤੁਹਾਡੇ ਨਾਲ ਤਾਂ ਪੰਛੀ ਚੰਗੇ ਨੇ ਜਿਹੜੇ ਦਿਨ 'ਚ ਪੰਜਾਹ ਵਾਰ ਉੱਧਰ ਨੂੰ ਜਾਏ ਹੁੰਦੇ ਆ, ਪੰਜਾਹ ਵਾਰ ਇੱਧਰ ਨੂੰ ਆ ਜਾਂਦੇ ਆ। ਕਈਆਂ ਦੇ ਰੈਣ ਬਸੇਰੇ ਸਰਹੱਦੀ ਤਾਰ ਤੋਂ ਪਰਲੇ ਪਾਸੇ ਨੇ, ਕਈਆਂ ਦੇ ਉਧਰ ਦਿਨੇ ਜਾਂਦੇ ਨੇ ਤੇ ਉਹਨਾਂ ਦੇ ਰੈਨ ਬਸੇਰੇ ਭਾਰਤ ਵਾਲੇ ਪਾਸੇ ਨੇ। ਉਹਨਾਂ ਨੂੰ ਕੋਈ ਪਾਬੰਦੀ ਨਹੀਂ। ਪਾਬੰਦੀਆਂ ਮਨੁੱਖ ਨੇ ਆਪ ਖੜੀਆਂ ਕੀਤੀਆਂ, ਆਪ ਬਣਾਈਆਂ ਨੇ। ਗੁਰੂ ਨਾਨਕ ਸਾਹਿਬ ਨੇ ਤਾਂ ਬਹੁਤ ਖੁੱਲ੍ਹ ਦਿਲੀ ਦਾ ਸੰਦੇਸ਼ ਦਿੱਤਾ ਹੈ। ਸਭ ਤੋਂ ਵੱਡਾ ਸੰਦੇਸ਼ ਦਿੱਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇ ਅਸੀਂ ਉਹਨਾਂ ਅਸੂਲਾਂ ਦੀ ਅਵਗਿਆ ਕੀਤੀ ਹੈ, ਉਲੰਘਣਾ ਕੀਤੀ ਹੈ ਤੇ ਭੁਗਤ ਰਹੇ ਹਾਂ, ਅੱਜ ਸਾਹ ਨਹੀਂ ਆਉਂਦੇ। ਸੋ ਇਹਦੇ ਵਿੱਚ ਮੈਂ ਸਨਿਮਰ ਬੇਨਤੀ ਕਰਾਂ ਆਪਣਾ ਬਿੱਟੂ ਜੀ ਕਿ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਜਿਹੜਾ ਉਹਨਾਂ ਨੇ ਇਸਤਰੀ ਜਾਤੀ ਨੂੰ ਉੱਪਰ ਚੁੱਕਣ ਦਾ ਕਦਮ ਕੀਤਾ। ਕਿਰਤ ਦੀ ਉਦੋਂ ਦਿਖਾਈ ਜਦੋਂ ਮਲਕ ਭਾਗੋ ਦੇ ਨਹੀਂ ਗਏ ਉਹ, ਕਹਿੰਦੇ ਉਹਦੀ ਰੋਟੀ ਦੇ ਵਿੱਚੋਂ ਲੋਕਾਂ ਦਾ ਲਹੂ ਸੀ ਤੇ ਭਾਈ ਲਾਲੋ ਦੇ ਕੋਧਰੇ ਦੀ ਰੋਟੀ ਦੇ ਵਿੱਚੋਂ ਅੰਮ੍ਰਿਤ ਨਿਕਲਦਾ ਸੀ। ਤਮਾਮ ਗੱਲਾਂ ਬਾਤਾਂ ਮਾਨਯੋਗ ਸਾਡੇ ਗੁਰੂ ਸਾਹਿਬ, ਉਹਨਾਂ ਦੇ ਨਾਲ ਉਹੀ ਬਾਲਾ ਤੇ ਮਰਦਾਨਾ ਸਾਹਿਬ। ਬੜਾ ਕੱਲ ਸਵੇਰੇ ਦਰਬਾਰ ਸਾਹਿਬ ਤੋਂ ਗੁਰੂ ਸਾਹਿਬ ਦਾ ਸ਼ਬਦ ਆ ਰਿਹਾ ਸੀ ਬਾਬਾ ਜੀ ਬਾਰੇ, ਜਿਹੜਾ ਰਾਗੀ ਸਿੰਘ ਬੜੇ ਸਤਿਕਾਰ ਨਾਲ ਬੜੀ ਸੁਰੀਲੀ ਆਵਾਜ਼ 'ਚ ਪੜ੍ਹ ਪੜ੍ਹ ਰਹੇ ਸਨ। ਉਹ ਤਿੰਨ ਚਾਰ ਦਿਨਾਂ ਤੋਂ ਲਗਾਤਾਰਤਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਉਪਮਾ ਵਾਲੇ ਸ਼ਬਦ ਹੀ ਜ਼ਿਆਦਾ ਰਾਗੀ ਸਿੰਘਾਂ ਵੱਲੋਂ ਗਾਇਨ ਕੀਤੇ ਜਾ ਰਹੇ ਨੇ। ਸੋ ਅਸੀਂ ਸਾਰੇ ਉਹਨਾਂ ਦੇ ਇਸ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਵਿਸ਼ਵ ਦੀ ਸੰਗਤ ਨੂੰ ਵਧਾਈ ਦਿੰਦੇ ਹਾਂ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪੈਰ ਤੇ ਸੱਟ ਵੱਜ ਗਈ ਸੀ ਢਿੱਲੋਂ ਸਾਹਿਬ, ਤੇ ਜਿਹਦੇ ਚੱਲਦਿਆਂ ਉਹਨਾਂ ਦੀ ਅੱਜ ਪੀਜੀਆਈ ਦੇ ਵਿੱਚ ਸਰਜਰੀ ਹੋਈ ਹੈ ਜੀ।
ਦੇਖੋ, ਕੱਲ ਜਦੋਂ ਸੁਖਬੀਰ ਸਿੰਘ ਜੱਦਰ ਸਾਹਿਬ ਨੂੰ ਮਿਲਣ ਗਏ ਸੀ, ਹਾਲਾਂਕਿ ਕਹਿੰਦੇ ਉਹ ਜਿਹੜੀ ਕੁਰਸੀ ਪਈ ਸੀ ਉੱਥੇ, ਉਹ ਸ਼ਾਇਦ ਉਹਦਾ ਬੈਲੈਂਸ ਠੀਕ ਨਹੀਂ ਸੀ, ਸੁਖਬੀਰ ਸਿੰਘ ਡਿੱਗ ਪਿਆ, ਉਹਦੇ ਸੱਟ ਲੱਗੀ। ਸੱਟ ਲੱਗੀ ਉਦੋਂ ਮੁੱਢਲੀ ਸਹਾਇਤਾ ਜਿਹੜਾ ਗੁਰੂ ਰਾਮਦਾਸ ਸਾਹਿਬ ਦਾ ਹਸਪਤਾਲ ਆ ਅੰਮ੍ਰਿਤਸਰ ਦੇ ਵਿੱਚ, ਉੱਥੇ ਕਰਵਾਈ ਗਈ। ਉਸ ਤੋਂ ਬਾਅਦ ਉਹਨਾਂ ਨੂੰ ਨਿਰੰਤਰ ਅੱਗੇ ਉੱਥੇ ਪੀਜੀਆਈ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰ ਜੀ ਨੇ ਉਹਨਾਂ ਦੇ ਰੌਡ ਪਾਤੀ ਹੈ, ਸਰਜਰੀ ਹੋਈ ਹੈ ਔਰ ਥੋੜੇ ਦਿਨ ਵਾਸਤੇ ਆਰਾਮ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਸੁਖਬੀਰ ਸਿੰਘ ਤਾਂ ਕਾਹਲੀ 'ਚ ਗਏ ਸੀ, ਕਿ ਮੈਨੂੰ ਤਨਖਾਹ ਵਾਲਾ ਕੰਮ ਛੇਤੀ ਨਿਪਟਾਓ ਤੇ ਮੈਂ ਰਾਜਨੀਤਿਕ ਤੇ ਹੋਰਾਂ ਆਪਣੇ ਕੰਮ ਧੰਦਿਆਂ ਦੇ ਵਿੱਚ ਲੱਗ ਸਕਾਂ। ਜੋ ਭਾਵੈ ਕੁਛ ਔਰੈ ਕੀ ਔਰੀ ਪਈ, ਚਿੱਤ ਬਿੱਤ ਰਹਿਓ ਠਗੌਰ, ਨਾਨਕ ਪਾਸੀ ਗਲ ਪੜੀ। ਉਹ ਪ੍ਰਮਾਤਮਾ ਨੂੰ ਕੁਝ ਹੋਰ ਪਸੰਦ ਸੀ। ਇਹਦੇ ਉੱਤੇ ਸੋਸ਼ਲ ਮੀਡੀਆ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ, ਐਂ ਆ ਉਹ ਹੈ, ਅਸੀਂ ਉਹਨਾਂ 'ਚ ਨਹੀਂ ਜਾਣਾ। ਕਈ ਇਹ ਕਹਿੰਦੇ ਨੇ ਕਿ ਪਤਾ ਨਹੀਂ ਤੁਹਾਡਾ ਵੇ ਆਫ ਟਾਕਿੰਗ ਹੈ। ਚਿੱਠੀ ਤੇ ਵੀ ਬੜੇ ਕਮੈਂਟ ਹੋ ਰਹੇ ਨੇ ਕਿ ਬੜੇ ਤੇਜ਼ ਤਰਾਰ ਬੰਦੇ ਵੱਲੋਂ ਇਹ ਜਵਾਬ ਲਿਖਿਆ ਗਿਆ ਹੈ। ਸੋ ਲੱਗਦਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਅਜੇ ਸੁਖਬੀਰ ਸਿੰਘ ਹੋਰਾਂ ਨੂੰ ਆਰਾਮ ਕਰਨਾ ਪਵੇਗਾ। ਜਦੋਂ ਉਹਨਾਂ ਦੇ ਪਲਾਸਟਰ ਲੱਗ ਗਿਆ, ਸਰਜਰੀ ਹੋ ਗਈ ਤੇ ਸੁਖਬੀਰ ਸਿੰਘ ਨੂੰ ਆਰਾਮ ਦੀ ਸਲਾਹ ਅਜੇ ਕੁਝ ਦੇਰ ਲਈ ਡਾਕਟਰ ਸਾਹਿਬਾਨਾਂ ਵੱਲੋਂ ਦਿੱਤੀ ਗਈ
ਜੀ। ਸੋ ਦੂਜੇ ਪਾਸੇ ਜਿੱਥੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਦਾ ਵਿਧਾਨ ਸਭਾ ਬਣਨ ਜਾ ਰਹੀ ਹੈ, ਉੱਥੇ ਹੀ ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ ਵੱਲੋਂ ਇਹਦਾ ਵਿਰੋਧ ਕੀਤਾ ਗਿਆ। ਉਹਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਹੈ ਤੇ ਪੰਜਾਬ ਤੋਂ ਚੰਡੀਗੜ੍ਹ ਦਾ ਹੱਕ ਖੋਹਿਆ ਜਾ ਰਿਹਾ ਜੀ।
ਦੇਖੋ, ਬਲਬੀਰ ਸਿੰਘ ਰਾਜੇਵਾਲ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਵੱਡੇ ਆਗੂ ਨੇ। ਜਦੋਂ ਇਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਲਗਭਗ ਚੌਦਾਂ ਮੀਟਿੰਗਾਂ ਹੋਈਆਂ ਸੀ ਕੇਂਦਰ ਸਰਕਾਰ ਦੇ ਵਜ਼ੀਰਾਂ ਨਾਲ ਭਾਰਤੀ ਕਿਸਾਨ ਯੂਨੀਅਨ ਦੀਆਂ। ਉਹਨਾਂ ਮੀਟਿੰਗਾਂ ਦੇ ਵਿੱਚ ਭਾਵੇਂ ਸਾਰੀਆਂ ਹੀ ਧਿਰਾਂ ਦੇ ਆਗੂ ਬਹਿੰਦੇ ਸੀ, ਪਰ ਮੁੱਖ ਸੂਤਰਧਾਰ ਦੇ ਤੌਰ ਤੇ ਮੰਤਰੀਆਂ ਨਾਲ ਉਹਨਾਂ ਨੂੰ ਗੱਲਾਂ 'ਚ ਨਿਰਉੱਤਰ ਕਰਨ ਦੀ ਸਮਰੱਥਾ ਰੱਖਦੇ ਸੀਗੇ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ ਵੀ ਨੇ, ਤਮਾਮ ਇਹਨਾਂ ਦੇ ਆਗੂ, ਸਾਰਿਆਂ ਦੀ ਅਹਿਮ ਭੂਮਿਕਾ ਮੈਂ ਕਹਿ ਸਕਦਾ ਹਾਂ। ਜਦੋਂ ਸਵਾਲ ਉਹਨਾਂ ਵੱਲੋਂ ਆਉਂਦਾ, ਐਸਾ ਉੱਤਰ ਦਿੰਦੇ ਰਾਜੇਵਾਲ ਸਾਹਿਬ ਕਿ ਉਹ ਦੇਖਦੇ ਰਹਿ ਜਾਂਦੇ। ਸੋ ਉਹਨਾਂ ਨੇ ਇਹ ਗੱਲ ਅੱਜ ਉਹ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਉਹ ਕਹਿੰਦੇ ਕਿ ਜਿਹੜਾ ਇਹ ਚੰਡੀਗੜ੍ਹ ਦੀ ਧਰਤੀ ਹਰਿਆਣਾ ਨੂੰ ਤਬਦੀਲ ਕਰਨ ਦੀ ਗੱਲ ਕੀਤੀ ਹੈ, ਜਿਹੜੀ ਗੱਲ ਆਪਾਂ ਕਰਦੇ ਹਾਂ ਰੋਜ਼ ਕਿ ਜੇ ਤੁਸੀਂ ਰਾਜਧਾਨੀ ਉੱਥੇ ਪੰਚਕੂਲੇ ਦੇ ਨਾਲ ਬਣਾ ਲਓਗੇ ਤਾਂ ਫਰਕ ਕਿੰਨਾ ਕੁ ਹੈ? ਤੁਸੀਂ ਬਾਰਾਂ ਏਕੜ ਦੇ ਰਹੇ ਹੋ, ਦਸ ਲੈ ਰਹੇ ਹੋ, ਉੱਥੇ ਤੇ ਉੱਥੇ ਦਾ ਫਰਕ ਹੀ ਕੋਈ ਨਹੀਂ।
ਤਾਂ ਰਾਜੇਵਾਲ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਉਹ ਦੋ ਵਜ਼ੀਰ ਜਿਹੜੇ ਜੈਪੁਰ ਦੇ ਵਿੱਚ ਗਏ ਸਨ, ਇੱਕ ਤਾਂ ਚੀਮਾ ਸਾਹਿਬ, ਇੱਕ ਹਰਜੋਤ ਬੈਂਸ, ਮੇਰਾ ਖਿਆਲ ਇਹੀ ਦੋ ਗਏ ਸੀ ਕਿ ਸਾਨੂੰ ਵੀ ਦਿਓ ਜੀ। ਮੁੜ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹੋ ਜਿਹਾ ਦਾਅਵਾ ਜਤਾਤਾ। ਉਹ ਕਹਿੰਦੇ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਹਰਿਆਣਾ ਨਵਾਂ ਬਣਨਾ, ਉਹ ਆਪਣੀ ਨਵੀਂ ਥਾਂ ਦੇ ਉੱਤੇ ਰਾਜਧਾਨੀ ਬਣਾ ਲੈਣ, ਤੇ ਜੇ ਜ਼ਮੀਨ ਉਹਨਾਂ ਨੂੰ ਤਬਾਦਲਾ ਕਰਕੇ ਦਿੱਤੀ ਜਾਂਦੀ ਹੈ, ਇਹਦਾ ਮਤਲਬ ਇਹ ਪੰਜਾਬ ਨੂੰ ਇਹਦੇ ਚੋਂ ਬਾਹਰ ਕੀਤਾ ਜਾ ਰਿਹਾ ਹੈਗਾ। ਰਾਜੇਵਾਲ ਸਾਹਿਬ ਨੂੰ ਇਹ ਗੱਲ ਦਾ ਵੀ ਗਿਆਨ ਹੈ ਕਿ ਪੰਜਾਬ ਦੀ ਸਰਕਾਰ ਸਭ ਤੋਂ ਜ਼ਿਆਦਾ ਦੋਸ਼ ਲੱਗਦਾ ਅਕਾਲੀ ਭਾਜਪਾ ਸਰਕਾਰ ਤੇ ਕਿ ਇਹਨਾਂ ਨੇ ਚੰਡੀਗੜ੍ਹ ਚੋਂ ਦਫ਼ਤਰ ਬਾਹਰ ਕੱਢਤੇ। ਕਿੰਨੇ ਦਫ਼ਤਰ ਮੋਹਾਲੀ ਲੈ ਜਾਂਦੇ ਆ, ਤੇ ਦਾਅਵਾ ਤਾਂ ਇਹ ਆਪ ਛੱਡਦੇ ਰਹੇ। ਅੱਜ ਕਹਿੰਦੇ ਆ ਜੀ ਅਸੀਂ ਤਾਂ ਬੜੀਆਂ ਲੜਾਈਆਂ ਲੜੀਆਂ ਨੇ, ਹੁਣ ਵੀ ਲੜਾਂਗੇ। ਪਰ ਆਹ ਜਿਹੜਾ ਤੁਹਾਡੀ ਭਾਈਵਾਲੀ 'ਚ ਹੋਇਆ ਇਹਦੇ ਬਾਰੇ ਚੁੱਪ। ਬੀਬੀਐਮਬੀ ਤੋਂ ਇਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਥੋਂ ਦਾਅਵਾ ਛੱਡਤਾ। ਉੱਥੇ ਭੇਜਣ ਵਾਲੇ ਮੁਲਾਜ਼ਮ ਨਹੀਂ ਭੇਜੇ ਜਾਂਦੇ। ਚੰਡੀਗੜ੍ਹ 'ਚ ਜਿੰਨੇ ਮੁਲਾਜ਼ਮ ਪੰਜਾਬ ਨੇ ਭੇਜਣੇ ਆ ਸੱਠ ਚਾਲੀ ਨਾਲ, ਉਹ ਨਹੀਂ ਭੇਜੇ ਜਾਂਦੇ। ਸੋ ਮੇਰੀ ਸਨਿਮਰ ਜੀ ਬੇਨਤੀ ਹੈ ਕਿ ਇਹਨਾਂ ਦੇ ਪਿੱਛੇ ਨਾ ਲੱਗੋ। ਰਾਜੇਵਾਲ ਸਾਹਿਬ, ਜਿਵੇਂ ਤੁਸੀਂ ਪਹਿਲਾਂ ਪ੍ਰਚਾਰ ਕੀਤਾ, ਪਹਿਲਾਂ ਸੰਘਰਸ਼ ਕੀਤਾ, ਲੋਕਾਂ ਦੇ ਵਿੱਚ ਅੱਗੇ ਆਏ, ਇੱਕ ਕਿਰਪਾ ਹੀ ਕਰ ਦਿਓ। ਆ ਜਿੰਨੀਆਂ ਕਿਸਾਨ ਜਥੇਬੰਦੀਆਂ ਖੇਰੂ ਖੇਰੂ ਹੋਈਆਂ ਤੁਰੀਆਂ ਫਿਰਦੀਆਂ ਨੇ, ਜੇ ਹੋ ਸਕੇ ਤਾਂ ਇਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਲੈ ਆਓ। ਇਹ ਤੁਹਾਡੀ ਸ਼ਕਤੀ ਕੇਂਦਰ ਵਾਲਿਆਂ ਨੇ ਬਖੇਰਤੀ ਤੇ ਇੱਕੇ ਵਿੱਚ ਬਰਕਤ ਹੁੰਦਾ। ਪਹਿਲਾਂ ਥੋੜ੍ਹਾ ਜਿਹਾ ਆਪਦੇ ਸਵਾਰਥ ਵੀ ਜਿਹੜੇ ਚੱਕੀ ਫਿਰਦੇ ਆ ਉਹ ਛੱਡੋ। ਉਹਨਾਂ ਨੇ ਪੰਜਾਬ ਦੀ ਸਰਕਾਰ ਤੇ ਤੰਜ ਕੱਸਿਆ। ਇਹ ਤਾਂ ਨਵੇਂ ਆ ਗਏ ਜਿਹੜੇ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਉੱਤੇ ਚੰਡੀਗੜ੍ਹ ਦਾ ਤੇ ਦੂਜਾ ਚੀਜ਼ ਜਿਹੜਾ ਚੰਡੀਗੜ੍ਹ ਤੋਂ ਆਪਣਾ ਹੱਕ ਛੱਡ ਰਹੇ ਹਾਂ। ਇਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਸਰਬ ਪਾਰਟੀ ਮੀਟਿੰਗ ਸੱਦ ਕੇ ਸਾਂਝੇ ਤੌਰ ਤੇ ਸੰਘਰਸ਼ ਲੜਨਾ ਚਾਹੀਦਾ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ Sunil Jakhar ਦੀ। ਤੁਹਾਨੂੰ ਦੱਸ ਦੇ ਕਿ ਭਾਜਪਾ ਦੇ ਬੀਜੇਪੀ ਦੇ ਪ੍ਰਧਾਨ ਨੇ ਜੀ ਤੇ ਉਹਨਾਂ ਵੱਲੋਂ ਹੁਣ ਅਸਤੀਫਾ ਦਿੱਤਾ ਗਿਆ ਢਿੱਲੋਂ ਸਾਹਿਬ।
ਹਾਂ, ਉਹਨਾਂ ਨੇ ਅਸਤੀਫਾ ਦੇਤਾ, ਲੰਬੇ ਸਮੇਂ ਤੋਂ ਬਾਅਦ ਚੁੱਪ ਤੋੜੀ ਹੈ। ਜਿਹੜੀ ਨਵੀਂ ਗੱਲ ਆ, ਪਹਿਲਾਂ ਆਪਾਂ ਕਰ ਨਹੀਂ ਸਕੇ। ਉਹ ਕਹਿੰਦੇ ਆ ਜੀ ਵੀ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰ ਲਈ ਸੀ, ਗੱਲ ਕਰਕੇ ਅਸਤੀਫਾ ਦਿੱਤਾ।
ਮੈਂ ਮਹਿਸੂਸ ਕਰਦਾ ਪਿਆ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਈ ਹੈ, ਉਹ ਮੇਰੀ ਪ੍ਰਧਾਨਗੀ 'ਚ ਹੋਈ ਹੈ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਹਾਂ, ਇਸ ਕਰਕੇ ਮੈਂ ਅਸਤੀਫਾ ਦੇ ਦਿੱਤਾ। ਉਹ ਕਹਿੰਦੇ ਜੀ ਨਵਾਂ ਪ੍ਰਧਾਨ। ਜਾਖੜ ਸਾਹਿਬ ਕਹਿੰਦੇ ਪਾਰਟੀ ਕੋਲੇ ਬਹੁਤ ਸੀਨੀਅਰ ਸੀਨੀਅਰ ਆਗੂ ਬੈਠੇ ਹੈ, ਜਿਨ੍ਹਾਂ ਕੋਲੇ ਮੈਥੋਂ ਵੀ ਕਿਤੇ ਵੱਧ ਤਜਰਬਾ ਹੈ, ਉਹਨਾਂ ਚੋਂ ਕਿਸੇ ਨੂੰ ਵੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਸੋ ਜਾਖੜ ਸਾਹਿਬ ਨੇ ਜਿੱਥੇ ਅਸਤੀਫਾ ਦਿੱਤਾ, ਉੱਥੇ ਉਹਨਾਂ ਨੇ ਕਹਿਤਾ ਕਿ ਕਿਸੇ ਵੱਲੋਂ ਵੀ ਉਹਨੂੰ ਜ਼ਿੰਮੇਵਾਰੀ ਦਾ ਦਿੱਤੀ ਜਾ ਸਕਦੀ ਹੈ ਔਰ ਨਾਲ ਉਹਨਾਂ ਨੇ ਨਿਸ਼ਾਨਾ ਕੱਸਿਆ ਹੈ ਕਿ ਮੁੱਦਾ ਕਿਸਾਨਾਂ ਨਾਲ ਕੀ ਹੋ ਰਿਹਾ, ਦੇਖੋ ਅਜੇ ਇੱਥੇ ਕੀ ਵਾਪਰ ਰਿਹਾ ਹੈ। ਸਰਕਾਰ ਅਤੇ ਵਿਰੋਧੀ ਧਿਰ ਦੀ ਮਿਲੀ ਭੁਗਤ ਹੈ। ਉਹ ਕਹਿੰਦੇ ਭਗਵੰਤ ਮਾਨ ਦਾ ਟਵੀਟ ਸਾਰਿਆਂ ਤੱਕ ਪਹੁੰਚਿਆ, ਉਹ ਟਵੀਟ ਦੇ ਉੱਤੇ ਕੋਈ ਵੀ ਸਿਆਸੀ ਪਾਰਟੀ ਦਾ ਆਗੂ ਨਹੀਂ ਬੋਲਿਆ। ਇਹਦਾ ਕਾਰਨ ਕੀ ਹੈ, ਦੱਸਿਆ ਤਾਂ ਜਾਵੇ ਕਿ ਅਸੀਂ ਅਜਿਹੇ ਵੀ ਰਹਿ ਗਏ ਕਿ ਹੁਣ ਕਿਸੇ ਨਾਲ ਲੜਾਈ ਲੜਨ ਜੋਗੇ ਰਹੇ ਹੀ ਨਹੀਂ। ਇਹਨਾਂ ਚੀਜ਼ਾਂ ਨੂੰ ਲੈ ਕੇ Sunil Jakhar ਸਾਹਿਬ ਨੇ ਕਾਫੀ ਤੰਜ ਕੱਸੇ ਨੇ ਔਰ ਕਿਹਾ ਕਿ ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਕਹਿਤਾ ਕਿ ਤੁਸੀਂ ਪੰਜਾਬ ਪ੍ਰਤੀ ਨਜ਼ਰ ਉਚੇਚੀ ਲਿਆਓ ਤਾਂ ਕਿ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਣ। ਤੁਸੀਂ ਕੁਝ ਮਸਲੇ ਹੱਲ ਕਰਨ ਦਾ ਯਤਨ ਕੀਤਾ, ਲੋਕ ਤੁਹਾਡੇ ਪ੍ਰਸ਼ੰਸਾ ਵੀ ਕਰਦੇ ਆ, ਪਰ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ ਪ੍ਰਧਾਨ ਮੰਤਰੀ ਸਾਹਿਬ ਉਹਦੇ ਪ੍ਰਤੀ ਸੁਚੱਜੀ ਨਜ਼ਰ ਲਿਆ ਕੇ ਉਹਨਾਂ ਨੂੰ ਵੀ ਯੋਗ ਤੇ ਹੱਲ ਕਰਨ ਦਾ ਯਤਨ ਕਰੋ।
ਜੀ। ਤੇ ਦੂਜੇ ਪਾਸੇ ਗੱਲ ਕਰਦੇ ਹਾਂ ਨਗਰ ਨਿਗਮ ਚੋਣਾਂ ਲੈ ਕੇ, ਜਿੱਥੇ ਲਗਾਤਾਰ ਸਮਾਂ ਜ਼ਿਆਦਾ ਲੱਗਦਾ ਜਾ ਰਿਹਾ ਸੀ ਤੇ ਹੁਣ ਨਗਰ ਨਿਗਮ ਚੋਣਾਂ ਦੀ ਪੂਰੀ ਤਿਆਰੀ ਹੋ ਚੁੱਕੀ ਹੈ ਤੇ ਜਲਦੀ ਇਹਨਾਂ ਦਾ ਐਲਾਨ ਹੋ ਜਾਵੇਗਾ। ਟੱਲ ਸਾਹਿਬ।
ਦੇਖੋ, ਇੱਕ ਤਾਂ ਸਰਕਾਰ ਨੇ ਕੱਲ ਨਵੀਆਂ ਵੋਟਰ ਸੂਚੀਆਂ ਦੇ ਸੰਬੰਧ ਵਿੱਚ ਸ਼ਡਿਊਲ ਜਾਰੀ ਕਰਤਾ। ਪਤਾ ਲੱਗਿਆ ਕਿ ਪੰਜ ਨਗਰ ਨਿਗਮਾਂ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ, ਤਰਤਾਲੀ ਦੇ ਲਗਭਗ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਵੋਟਰ ਸੂਚੀਆਂ ਵਿੱਚ ਸੋਧ ਦਾ ਸ਼ਡਿਊਲ ਜਾਰੀ ਕਰਤਾ। ਰਾਜ ਦੇ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਸਾਹਿਬ ਉਹ ਕਹਿੰਦੇ ਜੀ ਕਿ ਵੋਟਰ ਸੂਚੀ ਚੌਦਾਂ ਨਵੰਬਰ ਨੂੰ, ਭਾਵ ਅੱਜ ਪ੍ਰਕਾਸ਼ਿਤ ਹੋ ਜਾਵੇਗੀ। ਇਹ ਅਠਾਰਾਂ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਇਹਨਾਂ ਉੱਤੇ ਜੇ ਕੋਈ ਇਤਰਾਜ਼ ਕਰਦਾ ਹੈ, ਉਹ ਇਤਰਾਜ਼ ਕਰ ਸਕਦਾ ਹੈ। ਉਹ ਪੱਚੀ ਨਵੰਬਰ ਤੱਕ ਇਹ, ਉਦੋਂ ਬਾਅਦ ਜਿਹੜੇ ਇਤਰਾਜ਼ ਆਉਣਗੇ, ਜ਼ਿਲ੍ਹਾ ਚੋਣ ਅਫਸਰ ਜਿੰਨੇ ਨੇ ਸਾਰੇ ਤਿੰਨ ਦਸੰਬਰ ਤੱਕ ਇਹਨਾਂ ਦਾ ਨਿਪਟਾਰਾ ਕਰਨਗੇ ਤੇ ਮੁੜ ਤੋਂ ਅੰਤਮ ਪ੍ਰਕਾਸ਼ਨਾ ਸੱਤ ਦਸੰਬਰ ਨੂੰ ਕੀਤੀ ਜਾਵੇਗੀ, ਕਿਉਂਕਿ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਨਿਪਟਾਓ ਬਾਰਾਂ ਜਨਵਰੀ ਤੱਕ। ਇਹ ਮੰਨ ਕੇ ਚੱਲੋ ਕਿ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਇਹ ਕਾਰਪੋਰੇਸ਼ਨ ਤੇ ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਕਿਸੇ ਵੇਲੇ ਵੀ ਸੰਭਵ ਹੈ। ਐਲਾਨ ਹੁੰਦਿਆਂ ਹੀ ਫਿਰ ਚੋਣ ਜਾਬਤਾ ਵੀ ਲੱਗ ਜਾਵੇਗਾ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ, ਜਿਹੜੀ ਬੇਅਦਬੀ ਦੀ ਤਰੀਕ ਹੈ ਉਹ ਪੰਜ ਦਸੰਬਰ ਪੈ ਗਈ ਹੈ ਜੀ।
ਬਿਲਕੁਲ ਜੀ, ਅੱਜ ਕੱਲ੍ਹ ਤਾਂ ਨਵਾਂ ਸਿਸਟਮ ਆ ਗਿਆ। ਫਰੀਦਕੋਟ ਦੀ ਸੈਸ਼ਨ ਅਦਾਲਤ ਦੇ ਇਹ ਮਾਮਲਾ ਚੱਲਦਾ ਹੈ। ਕੁਝ ਕੇਸ ਤਾਂ ਇਹਦੇ ਨਾਲ ਸੰਬੰਧਿਤ ਉਹ ਚੰਡੀਗੜ੍ਹ ਦੀ ਅਦਾਲਤ ਵਿੱਚ ਤਬਦੀਲ ਹੋ ਚੁੱਕੇ ਨੇ ਤਕਰੀਬਨ ਹੀ। ਅੱਜ ਕੱਲ੍ਹ ਤਾਂ ਆਨਲਾਈਨ ਪੇਸ਼ੀ ਹੁੰਦੀ ਹੈ। ਜਦੋਂ ਮਾਨਯੋਗ ਅਦਾਲਤ ਨੇ ਅਗਲੀ ਤਰੀਕ ਪਾਉਣੀ ਹੈ, ਲਓ ਜੀ ਫਲਾਨੀ ਤਰੀਕ, ਤੇ ਉਹ ਤਰੀਕ ਤੇ ਦੁਬਾਰਾ ਆਉਂਦੇ ਹੈ। ਤਾਜ਼ਾ ਸਥਿਤੀ ਦੇ ਮੁਤਾਬਕ ਇਹਦੀ ਜਿਹੜੀ ਅਗਲੀ ਸੁਣਵਾਈ ਹੈ ਉਹ ਪੰਜ ਦਸੰਬਰ ਤੇ ਪਾ ਦਿੱਤੀ ਗਈ ਹੈ। ਹੁਣ ਪੰਜ ਦਸੰਬਰ ਨੂੰ ਇਸ ਮਾਮਲੇ ਦੇ ਵਿੱਚ ਸੁਣਵਾਈ ਇਸ ਕੇਸ ਦੀ ਹੋਵੇਗੀ। ਪੰਜ ਤੱਕ ਇਹ ਸੁਣਵਾਈ ਹੈ ਜਿਹੜੀ ਅੱਜ ਵਾਲੀ, ਉਹ ਮੁਲਤਵੀ ਹੋ ਚੁੱਕੀ ਹੈ।
ਜੀ। ਚੰਡੀਗੜ੍ਹ ਦੇ ਐਮਪੀ ਨੇ ਜੀ ਮਨੀਸ਼ ਤਿਵਾੜੀ ਵੱਲੋਂ ਹੁਣ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਬੇਨਤੀ ਕੀਤੀ ਗਈ ਹੈ ਵੀ ਤੁਸੀਂ ਚੰਡੀਗੜ੍ਹ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿਓ, ਕਿਉਂਕਿ ਉੱਥੇ ਜਿਹੜਾ ਵਾਤਾਵਰਨ ਜ਼ਿਆਦਾ ਪ੍ਰਦੂਸ਼ਣ ਹੋ ਚੁੱਕਿਆ ਜੀ।
ਹਾਂ, ਉਹ ਇਹਦੇ 'ਚ ਨਾ ਜਿਹੜਾ ਮੁੱਖ ਕਾਰਨ ਹੈਗਾ ਉਹ ਜਿਹੜਾ ਏਅਰ ਏਅਰ ਕੁਆਲਿਟੀ ਇੰਡੈਕਸ, ਹਵਾ ਗੁਣਵੱਤਾ ਅੰਕੜਾ, ਇਹ ਹਵਾ ਗੁਣਵੱਤਾ ਅੰਕੜਾ ਚੰਡੀਗੜ੍ਹ ਦਾ ਇਸ ਵੇਲੇ ਪੰਜ ਸੌ ਹੈ। ਅਸੀਂ ਤਾਂ ਪੰਜ ਸੌ ਨੂੰ ਬਹੁਤ ਉੱਚਾ ਸਮਝਦੇ ਸੀ ਕਿ ਬਹੁਤ ਮਾੜੀ ਹਵਾ, ਪਰ ਆ ਗੁਆਂਢੀ ਮੁਲਕ ਦੇ ਵਿੱਚ ਲਾਹੌਰ ਦਾ ਹਜ਼ਾਰ ਤੱਕ ਵੀ ਜਾ ਪਹੁੰਚਿਆ। ਫਿਰ ਇਹਨੂੰ ਕੀ ਕਹੀਏ? ਦਿੱਲੀ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਸਾਡੇ ਵੀ ਕਈ ਸ਼ਹਿਰਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਇਹ ਅੰਕੜਾ ਵੱਧ ਰਿਹਾ ਹੈ। ਕਿਹਾ ਜਾ ਰਿਹਾ ਕਿ ਕੱਲ੍ਹ ਜਾਂ ਇੱਕ ਅੱਧੇ ਦਿਨ ਦੇ ਵਿੱਚ ਬਰਸਾਤ ਹੋ ਸਕਦੀ ਹੈ, ਫਿਰ ਥੋੜ੍ਹਾ ਜਿਹਾ ਸੁੱਖ ਦਾ ਸਾਹ ਸਾਡੀ ਜਨਤਾ ਨੂੰ ਮਿਲੇਗਾ। ਇਹ ਮਨੁੱਖ ਨੇ ਆਪਣੇ ਸਵਾਰਥ ਲਈ ਹਰ ਚੀਜ਼ ਤੇ ਬਾਬੇ ਨਾਨਕ ਦੇ ਹਰ ਸਿਧਾਂਤ ਦੇ ਉੱਤੇ ਇਹਨਾਂ ਨੇ ਮਲੀਆ ਮੇਟ ਕਰਤਾ। ਪਵਨ ਗੁਰੂ, ਇਹ ਪਵਨ ਗੁਰੂ ਵਾਲਾ ਵੀ ਉਹਦੇ ਵਿੱਚੋਂ ਇੱਕ ਆਉਂਦਾ ਹੈ ਕਿ ਅਸੀਂ ਹਵਾ ਨੂੰ ਸਾਫ਼ ਸੁਥਰਾ ਰੱਖਣਾ, ਪਾਣੀ ਸਾਫ਼ ਸੁਥਰਾ ਰੱਖਣਾ, ਧਰਤੀ ਮਾਤਾ ਨੂੰ ਵੀ ਸਫਾਈ ਤੇ ਸਾਫ਼ ਸੁਥਰਾ ਰੱਖਣਾ। ਸੋ ਜਿਹੜਾ ਉਹਨਾਂ ਨੇ ਗੁਲਾਬ ਚੰਦ ਕਟਾਰੀਆ ਨੂੰ ਇਸ ਕਰਕੇ ਚਿੱਠੀ ਲਿਖੀ ਹੈ ਕਿਉਂਕਿ ਚੰਡੀਗੜ੍ਹ ਦੇ ਪ੍ਰਸ਼ਾਸਕ ਸਾਡੇ ਰਾਜਪਾਲ ਸਾਹਿਬ ਵੀ ਨੇ। ਸਕੂਲਾਂ ਦੇ ਬੱਚੇ ਜਿਨ੍ਹਾਂ ਨੂੰ ਡਾਕਟਰੀ ਮਸ਼ਵਰਾ ਹੈ ਕਿ ਇਹਨਾਂ ਨੂੰ ਬਾਹਰ ਖੁੱਲ੍ਹੀ ਹਵਾ ਦੇ ਵਿੱਚ ਨਾ ਭੇਜਿਆ ਜਾਵੇ, ਬਜ਼ੁਰਗਾਂ ਨੂੰ ਨਾ ਭੇਜਿਆ ਜਾਵੇ, ਇਹਨਾਂ ਸਾਰਿਆਂ ਨੂੰ ਗੁਣਵੱਤਾ ਜਿਹੜੀ ਹਵਾ ਦੀ ਮਾੜੀ ਹੈ ਉਹ ਤੋਂ ਬਚਣ ਲਈ ਘਰਾਂ 'ਚ ਰੱਖਿਆ ਜਾਵੇ। ਸਕੂਲਾਂ ਨੂੰ ਇਸ ਕਰਕੇ ਛੁੱਟੀ ਜਿਹੜੇ ਇਹ ਮੈਂਬਰ ਪਾਰਲੀਮੈਂਟ ਨੇ ਮਨੀਸ਼ ਤਿਵਾੜੀ ਉਹ ਮੰਗ ਰਹੇ ਨੇ।
ਜੀ। ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਹੁਣ ਐਲਾਨ ਕਰ ਦਿੱਤਾ ਗਿਆ ਹੈ ਕਿ ਜਿੱਥੇ ਜਿੱਥੇ ਚੋਣਾਂ ਹੋ ਰਹੀਆਂ ਨੇ ਉਹ ਉਮੀਦਵਾਰਾਂ ਦਾ ਘਿਰਾਓ ਕਰਨਗੇ ਢਿੱਲੋਂ ਸਾਹਿਬ, ਭਾਜਪਾ ਤੇ ਆਮ ਆਦਮੀ ਪਾਰਟੀ ਵਾਲਿਆਂ ਦਾ, ਤੇ ਉਹਨਾਂ ਕੋਲੇ ਕੋਈ ਸਵਾਲ ਪੁੱਛਣਗੇ ਜੀ ਉਹ।
ਬਿਲਕੁਲ ਜੀ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਇਹ ਕਹਿੰਦੇ ਕਿ ਅਸੀਂ ਜਿਮਨੀ ਚੋਣਾਂ ਵਾਲੇ ਇਲਾਕੇ 'ਚ ਜਾਣਾ ਹੈ। ਸੋਲਾਂ ਨਵੰਬਰ ਨੂੰ ਇਹਨਾਂ ਹਲਕਿਆਂ ਦੇ ਵਿੱਚ ਝੰਡਾ ਮਾਰਚ ਕੀਤੇ ਜਾਣਗੇ। ਜਿਹੜੀਆਂ ਪਾਰਟੀਆਂ ਦੇ ਕਾਰਕੁਨ ਉਤਰੇ ਨੇ, ਖਾਸ ਕਰ ਆਮ ਆਦਮੀ ਪਾਰਟੀ ਤੇ ਬੀਜੇਪੀ ਭਾਜਪਾ, ਉਹਨਾਂ ਦੇ ਜਿਹੜੇ ਉਮੀਦਵਾਰ ਨੇ ਤੇ ਸੀਨੀਅਰ ਆਗੂ ਨੇ, ਉਹਨਾਂ ਨੂੰ ਰੋਕ ਰੋਕ ਕੇ ਸਵਾਲ ਪੁੱਛੇ ਜਾਣਗੇ। ਪਤਾ ਲੱਗਿਆ ਕਿ ਇਹਦੇ ਵਿੱਚ ਇਸ ਯੂਨੀਅਨ ਦੇ ਨੇ ਇੱਕ ਸੂਬਾ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਸੂਬਾ ਸਕੱਤਰ ਸ਼ਿੰਗਾਰਾ ਸਿੰਘ ਮਾਨ, ਕਿਸਾਨ ਖੇਤ ਮਜ਼ਦੂਰ ਯੂਨੀਅਨ ਦੇ ਜਨਰਲ ਸਕੱਤਰ ਲਛਮਣ ਸਿੰਘ ਸੇਵੇਵਾਲਾ, ਇਹ ਸਾਰੇ ਸਾਂਝੇ ਤੌਰ ਤੇ ਬਿਆਨ ਜਾਰੀ ਕੀਤਾ।
ਕਿ ਜਿਹੜੀਆਂ ਨੀਤੀਆਂ ਨੇ ਖੇਤੀ ਨਾਲ ਸੰਬੰਧਿਤ, ਖੇਤ ਮਜ਼ਦੂਰ ਨਾਲ ਸੰਬੰਧਿਤ, ਇਹਨਾਂ ਦੇ ਉੱਤੇ ਤੁਸੀਂ ਸਾਨੂੰ ਜਵਾਬ ਦਿਓ। ਲੋਕਾਂ ਨੂੰ ਗੁੰਮਰਾਹ ਕਰਦੇ ਹੋ ਹੁਣ ਤੱਕ, ਪਰ ਅਸੀਂ ਇਹ ਤੋਂ ਤੋਂ ਜਵਾਬ ਪੁੱਛਣੇ ਆ। ਤੇ ਉਹਦੇ ਮੁਤਾਬਕ ਇਹਨਾਂ ਨੇ ਕਹਿਤਾ ਕਿ ਸਵਾਲ ਹਰ ਹਾਲਤ ਪੁੱਛੇ ਜਾਣਗੇ। ਇਹੀ ਗੱਲ ਤਾਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਇਹਨਾਂ ਨੂੰ ਸਵਾਲ ਪੁੱਛੋ ਤੇ ਹੁਣ ਜਦੋਂ ਉਹ ਸਵਾਲ ਪੁੱਛਦੇ ਨੇ ਤੇ ਇਹ ਜਵਾਬ ਨਹੀਂ ਦਿੰਦੇ, ਉਹ ਤੋਂ ਭੱਜ ਜਾਂਦੇ ਨੇ।
ਜੀ। ਫਿਰ ਇਹ ਕਹਿਣਾ ਤੂੰ ਦੂਜੀ ਪਾਰਟੀ ਦੇ ਜੀ।
ਹਾਂ, ਬਸ ਜਦੋਂ ਉਹ ਕਹਿੰਦੇ ਆ ਨਾ ਵੀ ਹੀਰ ਜੰਮੇ ਪਰ ਦੂਜਿਆਂ ਦੇ ਘਰ 'ਚ ਜੰਮੇ, ਸਾਡੇ ਨਹੀਂ। ਸੋ ਜਦੋਂ ਹੁਣ ਤੁਸੀਂ ਲੋਕਾਂ ਨੂੰ ਉਸ ਚਾਰਟ ਤੇ ਲਾਇਆ ਤੇ ਹੁਣ ਜਵਾਬ ਦੇਣ ਵਾਸਤੇ ਵੀ ਤੁਹਾਨੂੰ ਤਿਆਰ ਰਹਿਣਾ ਚਾਹੀਦਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।